ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਟਾਈਮ ਹੈਗਾ ਸਵੇਰ ਦਾ ਤੇ ਵਾਹਿਗੁਰੂ ਕਰੇ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋ, ਖੁਸ਼ ਹੋਵੋ।
ਚਾਲੀ ਦਿਨ ਦੇ ਚੂਚੇ ਨੇ।
ਤੇ ਆਪਾਂ ਲੱਗੇ ਅੱਜ ਆਲੇ ਬਲੌਗ ਦੀ ਸ਼ੁਰੂਆਤ ਕਰਨ। ਪਹਿਲਾਂ ਤਾਂ ਜਸਨੀਤ ਦੇਖੋ, ਜਸਨੀਤ ਲਿਆਇਆ ਨਵਾਂ ਟਰੱਕ। ਆਹ ਨਵਾਂ ਟਰੱਕ ਲਿਆਇਆ ਜਸਨੀਤ, ਦਿਖਾ ਦਿਓ ਇਹ ਟਰੱਕ ਦਿਖਾ ਦਿਓ ਇਹਨੂੰ।
ਨਹੀਂ, ਕੇਅਰ ਨਹੀਂ ਇਹਨਾਂ ਦੀ ਹੁੰਦੀ ਕੇਅਰ ਤੋਂ ਬਾਅਦ
ਹੁਣ ਇੰਨੀ ਖੁਸ਼ੀ ਹੋਈ ਪਿਆ, ਰਾਤ ਨਹੀਂ ਸੁੱਤਾ ਬਾਰਾਂ ਵਜੇ ਤੱਕ, ਹੁਣ ਸਵੇਰੇ ਫੇਰ ਉੱਠ ਗਿਆ। ਇੱਥੇ ਮਿੱਟੀ ਨਾਲ ਇਹਨੇ ਖੇਡਣਾ ਤੇ ਮਿੱਟੀ ਨਾਲ ਖੇਡੂਗਾ। ਜਸਨੀਤ ਇੱਧਰ ਦੇਖੋ, ਨੀਂਦਾਂ ਚੜੀਆਂ ਪਈਆਂ ਨੇ ਜਸਨੀਤ ਨੂੰ, ਬਸ ਦੁੱਧ ਪੀ ਕੇ ਹੁਣ ਖੇਡਣ ਲੱਗ ਗਿਆ। ਇਹਨੂੰ ਬਹੁਤ ਚਾਅ ਰਹਿੰਦਾ ਇਹੋ ਜਿਹੀਆਂ ਚੀਜ਼ਾਂ ਦਾ। ਆ ਖੜਾ ਜਸਨੀਤ ਦੀ ਗੱਡੀ ਹਨਾ ਜਸਨੀਤ, ਬਹੁਤ ਖੁਸ਼ੀ ਰਹਿੰਦੀ ਹੈ ਇਹਨੂੰ ਇਹੋ ਜਿਹੀਆਂ ਚੀਜ਼ਾਂ ਦੀ। ਤੇ ਅਸੀਂ ਵੜਨਾ ਹੁਣ ਫਾਰਮ 'ਚ, ਫਾਰਮ ਦੇ ਕੰਮ ਧੰਦੇ ਕਰਨੇ ਨੇ। ਸੰਦੀਪ ਦੇ ਫੋਨ ਚੱਲਦੇ ਨੇ ਤੇ ਜਸਨੀਤ ਖੇਡੂਗਾ ਇੱਥੇ। ਰਾਤ ਵੀ ਖੇਡੀ ਗਿਆ, ਹਜੇ ਮੇਰੇ ਵਿਹੜੇ 'ਚ ਝਾੜੂ ਲਾਉਣ ਵਾਲਾ ਰਹਿੰਦਾ। ਉਧਰ ਫਾਰਮ ਮੂਹਰੇ ਕਲੀ ਵਗੈਰਾ ਪਾ ਦਿੰਦੇ ਹੁੰਦੇ ਆ ਹਨਾ ਵਾਇਰਸ ਕਰਕੇ, ਤੇ ਉਹਦੇ ਕਰਕੇ ਸਾਰੇ ਪੈਰ ਪੂਰ ਜਿਹੜੇ ਇੱਧਰ ਲੱਗੀ ਜਾਂਦੇ ਨੇ। ਤੇ ਉਧਰੋਂ ਨਿਮੇੜ ਕੇ ਫੇਰ ਮੈਂ ਵਿਹੜੇ 'ਚ ਲੱਗੂ। ਕੱਪੜੇ ਮੈਂ ਰਾਤ ਧੋਤੇ ਸੀਗੇ, ਹੁਣ ਸੰਭਾਲਣੇ ਨੇ ਇਹ ਲਾ ਕੇ, ਤੇ ਜਿਹੜੇ ਹੁਣ ਵਾਲੇ ਹੋਣਗੇ ਉਹ ਧੋਣੇ ਨੇ। ਤੇ ਟੈਂਕੀ ਭਰ ਕੇ ਪਾਣੀ ਸਾਡੇ ਸਾਰੇ ਇੱਥੇ ਆ ਜਾਂਦਾ ਹੁੰਦਾ, ਇਹ ਸੁੱਕੂ, ਫਿਰ ਮੈਂ ਵਿਹੜੇ 'ਚ ਝਾੜੂ ਮਾਰ ਦੂੰ। ਤੇ ਸੰਦੀਪ ਦੇ ਇੱਧਰ ਫੋਨ ਚੱਲਦੇ ਨੇ।
ਬਾਹਰਲਾ ਬੰਦਾ ਨੇੜੇ ਨਾ ਆਵੇ, ਕਲੀ ਪਾ ਕੇ ਰੱਖੋ ਤੇ ਧਿਆਨ ਰੱਖੋ ਪੂਰੀ ਗੌਰ, ਠੀਕ ਹੈ ਵੀਰੇ। ਹੋਰ ਕੈਨੇਡਾ ਅਮਰੀਕਾ ਦਾ।
ਅੱਛਾ ਬਸ ਫਿਰ ਜੇ ਮੈਂ ਹੁਣ ਤੁਹਾਡੇ ਨਾਲ ਲਾ- ਲੱਗ ਜਾਂਦੀ ਹਾਂ ਹਨਾ, ਫਿਰ ਉਹ ਆ ਫਿਰ ਪਤਾ ਮੈਂ ਵੀ ਇੱਧਰ ਕੰਮ ਧੰਦੇ ਕਰਨੇ ਨੇ।
ਹੈਲੋ, ਹਾਂ ਹਾਂ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਆਜੋ ਨਿਬੇੜ ਦੋ ਫੋਨਾਂ ਦਾ ਕੰਮ ਜਲਦੀ ਜਲਦੀ। ਵੱਲ ਚੱਲਦੇ ਆ ਫਿਰ, ਸਵੇਰੇ ਫੋਨ ਫੋਨਾਂ ਦਾ ਹੋ ਜਾਂਦਾ।
ਵਿਹਲੇ ਵਿਹਲੇ ਤੋਂ ਹੁੰਦੇ ਨੇ।
ਜਸਨੀਤ ਖੇਡ ਲੱਗੀ ਆ, ਫਿਰ ਇੱਧਰੋਂ ਨਿਬੇੜ ਕੇ ਰੋਟੀ ਰੂਟੀ ਖਾਵਾਂਗੇ ਤੇ ਨਾਲੇ ਮੈਂ ਝਾੜੂ ਪੋਚੇ ਦਾ ਕਰੂੰਗੀ। ਤੇ ਸੰਦੀਪ ਆਉਂਦੇ ਨੇ ਹੁਣ, ਇਹ ਮੰਗਦੇ ਨੇ ਦਾਣਾ ਫੀਡ ਹਨਾ, ਡਰਿੰਕਰ ਤੋਂ ਮੰਗੇ ਫੀਡ ਪਾਵਾਂਗੇ ਇਹਨਾਂ ਨੂੰ। ਤੇ ਇੱਥੇ ਹੁਣ ਲੱਗੂਗਾ ਟਾਈਮ, ਫੇਰ ਕਰਾਂਗੇ ਉੱਧਰ ਕੰਮ। ਆ ਵੀ ਦੇਖੋ ਭੱਜੇ ਆਏ ਉਹਦੀ ਇੱਧਰ ਨੂੰ ਸਾਰੇ। ਦੇਖੋ ਇਹ ਚੀਜ਼ ਦੇਖੋ ਨਾ, ਮੈਂ ਆ ਗਈ ਹੁਣ ਇੱਧਰ ਨੂੰ ਇਕੱਠੇ ਹੋਣ ਲੱਗ ਗਏ। ਇਹਨਾਂ ਨੂੰ ਭੁੱਖ ਲੱਗੀ ਆ, ਉੱਧਰੋਂ ਖਾਲੀ ਹੋ ਕੇ ਸਾਰੇ ਇੱਧਰ ਨੂੰ ਆਵਾਜ਼ ਸੁਣ ਕੇ ਆਵਾਜ਼ ਤੇ ਲੱਗੇ ਹੋਏ ਨੇ ਸਾਰੇ, ਆਵਾਜ਼ ਸੁਣ ਕੇ ਆਉਂਦੇ ਨੇ ਇੱਧਰ ਨੂੰ। ਤੇ ਹੁਣ ਇਹਨਾਂ ਨੂੰ ਆਪਾਂ ਪਾਉਣੇ ਆ ਦਾਣਾ ਦੂਣਾ ਤੇ ਇੱਥੇ ਲਾਵਾਂਗੇ ਹੁਣ ਦੋ ਘੰਟੇ ਪੂਰਾ ਹਾਰਡ ਵਰਕ ਹਨਾ। ਜ- ਹਾਂ ਉਹ ਵੀ ਵਿਚਾਰੇ ਨੂੰ ਦੇਖੀ ਭੁੱਖ ਲੱਗੀ ਪਈ ਹੈ।
ਅਮਰੀਕਾ ਚੋਂ।
ਜਦੋਂ ਮੈਂ ਗਈ ਉੱਧਰ, ਮੈਂ ਗੇਟ ਖੋਲਿਆ, ਸਾਰੇ ਆਏ ਮੇਰੇ ਕੰਨੀ ਨੂੰ ਭੱਜੇ, ਸਾਰੇ ਇੱਧਰ ਨੂੰ ਭੱਜੇ।
ਹੂੰ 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 ਭੱਜੇ ਆਏ। ਹੋਰ ਉਹ
ਚਲੋ ਲੱਗੀ ਹੋਈ ਹੈ ਸਟਾਰਟ।
ਮੈਂ ਤਾਂ ਜਾਂਦਾ ਨਹੀਂ ਨੇੜੇ, ਤਾਂ ਹੀ ਉਹਨਾਂ ਨੇ ਫੀਡ ਲੈ ਕੇ ਜਾਊਂਗਾ, ਫਿਰ ਉਹ ਨਾ ਐਂ ਇਕੱਠੇ ਹੋ ਕੇ ਇੱਕ ਦੂਜੇ ਨੂੰ ਲਪੜ ਜਾਂਦੇ ਨੇ।
ਹਾਂ ਹਾਂ ਮੈਨੂੰ ਐ ਸੀ ਮੈਂ ਤੁਹਾਡੀ ਵੇਟ ਕਰਦੀ ਸੀ। ਚਲੋ ਫਿਰ ਭਰ ਲੈਨੇ ਫੀਡ, ਚੱਲੀਏ। ਤੁਸੀਂ ਜਾਂਦੇ ਹੋ ਫੀਡ ਲੈਣਾ?
ਹਾਂ।
ਲੈ ਆਓ ਵੀ, ਬਸ ਮੈਂ ਪਵਾ ਦਿੰਨੀ ਆ, ਨਾਲ ਪਾਣੀ ਪੂਣੀ ਪਾਉਂਦੇ ਆ। ਦੇਖਿਓ ਚੀਕੂ ਲੱਗੇ ਹੋਏ ਕਿੰਨੇ ਪਿਆਰੇ ਲੱਗਦੇ ਨੇ ਮੈਨੂੰ। ਪਿਆਰੇ ਮੈਨੂੰ ਫਰੂਟ ਖਾਣ ਨਾਲੋਂ ਹਨਾ ਲੱਗਿਆ ਹੋਇਆ ਬਹੁਤ ਪਿਆਰਾ ਲੱਗਦਾ ਹੁੰਦਾ, ਕਿਉਂਕਿ ਮੈਨੂੰ ਇਹ ਹੁੰਦਾ ਵੀ ਇਹ ਅੱਗੇ ਮੈਨੂੰ ਕਿੰਨੂ ਦਾ ਹੁੰਦਾ ਸੀ, ਹੁਣ ਚੀਕੂ ਮੈਨੂੰ ਬਹੁਤ ਘੈਂਟ ਲੱਗਦੇ ਨੇ ਇੱਥੇ ਲੱਗੇ ਹੋਏ। ਨੇਰੀ ਨੂਰੀ ਨਾਲ ਡਿੱਗ ਪੈਂਦੇ ਨੇ।
ਤੇ ਚਲੋ ਜੀ, ਹੁਣ ਅਸੀਂ ਕਰ ਲਈਏ ਕੰਮ ਹਨਾ, ਫੇਰ ਕਰਾਂਗੇ ਅੱਗੇ ਵੀਡੀਓ ਨੂੰ ਕੰਟੀਨਿਊ। ਜਸਨੀਤ ਤਾਂ ਲੱਗ ਗਿਆ ਆਪਦੀ ਗੱਡੀ 'ਚ ਮਿੱਟੀ ਭਰਨ। ਕੈਂਪਰ 'ਚ ਪਾਣੀ ਪਾਤਾ ਤੇ ਦੁੱਧ ਹਲੇ ਉਬਾਲੀ ਦੇਣਾ ਧਰਨਾ, ਦਾਲ ਪਈ ਆ, ਆਟਾ ਗੁੰਨਿਆ ਪਿਆ। ਤੇ ਹੁਣ ਕਰਦੇ ਆ ਰਸੋਈ ਦੇ ਕੰਮ ਕੰਮ ਧੰਦੇ। ਪਹਿਲਾਂ ਤਾਂ ਫਰਾਈ ਪੈਨ ਸਾਫ਼ ਕਰਕੇ ਆ ਦੁੱਧ ਕੱਢ ਕੇ ਇਹ 'ਚ ਹੀ ਕਰਦੀ ਹੁੰਦੀ ਆ ਮੈਂ ਦੁੱਧ ਗਰਮ, ਤੇ ਇਹਨੂੰ ਕੱਢ ਦੂੰਗੀ ਰਾਤ ਵਾਲੇ ਦੁੱਧ ਨੂੰ ਤੇ ਦੁੱਧ ਵਾਲੀ ਦੇ ਨਾਲ ਧਰੂੰਗੀ, ਫਿਰ ਬਸ ਰੋਟੀ ਰੋਟੀ ਬਣਾ ਲੂੰਗੀ। ਇਹੋ ਜਿਹੇ ਕੰਮ ਧੰਦੇ ਨੇ। ਤੇ ਹੁਣ ਬਸ ਰਸੋਈ 'ਚ ਟਾਈਮ ਲਾਵਾਂਗੇ, ਬਾਹਰੋਂ ਜਿਹੜੇ ਹੈਗੇ ਨੇ ਕੰਮ ਨਿਬੜ ਗਏ। ਤੇ ਦੁੱਧ ਦਾ ਉਬਾਲੀ ਦੇਣਾ ਧਰ ਕੇ ਫਿਰ ਮੈਂ ਝਾੜੂ ਪੋਚਾ ਕਰੂੰ। ਜੇ ਸੰਦੀਪ ਨੇ ਕਿਹਾ ਹੁਣ ਰੋਟੀ ਬਣਾ ਲਓ ਤਾਂ ਹੁਣ ਬਣਾ ਲਓ, ਜੇ ਉਹਨਾਂ ਨੇ ਕਿਹਾ ਵੀ ਥੋੜਾ ਜਿਹਾ ਠਹਿਰ ਕੇ ਹਨਾ, ਤਾਂ ਠਹਿਰ ਕੇ ਬਣਾ ਲੂੰਗੀ। ਜਸਨੀਤ ਤਾਂ ਨਹਾ ਲਿਆ, ਬਸ ਅਸੀਂ ਨਹਾਉਣਾ ਹਜੇ ਹਨਾ ਜਸਨੀਤ?
Hello, Mama.
ਹਾਂ, ਗੁੱਡ ਮਾਰਨਿੰਗ ਬੋਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਬੁਲਾ ਦੇ।
Tactical.
ਹਾਂ, ਕਿਵੇਂ ਤਾਂ ਨਹਾ ਲਿਆ ਜੀ, ਸੋਹਣਾ ਸੋਹਣਾ ਬਣ ਗਿਆ।
Tola tola.
ਹਾਂਜੀ, ਲਓ ਜੀ, ਆਪਣਾ ਹੋ ਗਿਆ ਅੱਜ ਦੁਪਹਿਰੇ ਕੂਲਰ ਖਰਾਬ, ਕੂਲਰ ਖੜ ਗਿਆ, ਪਤਾ ਨਹੀਂ ਕੀ ਹੋ ਗਿਆ।
ਘਰਾਂ ਦਾ ਤਾਂ ਹਵਾ ਦਾ ਬਹੁਤ ਫਰਕ ਪੈਣਾ ਹੈ।
ਅੱਛਾ,
ਤੇ ਪਾਣੀ ਪੂਣੀ ਨਾਲ ਜਰ ਲੱਗ ਜਾਂਦੀ ਹੈ ਉਹਨਾਂ ਨੂੰ।
ਮੋਟਰ ਨਵੀਂ ਲਿਆਂਦੀ ਆ,
ਹੋਰ ਨਵੀਂ ਕਰਪਟਨ ਦੀ ਲਿਆਂਦੀ, ਫਿਰ ਵਧੀਆ ਜੀ ਲਿਆਂਦੀ।
ਮਹਿੰਗੀ ਆਈ ਹੋਊ ਇਹ।
ਹਾਂ, ਉਹਦੇ ਨਾਲੋਂ ਪੰਜ ਸੌ ਦਾ ਫਰਕ ਹੈ ਦੂਜੀ ਦੇਸੀ ਨਾਲੋਂ।
ਅੱਛਾ, ਉਹ ਵੀ ਆਪਣੀ ਕਿੰਨੇ ਸਾਲ ਨਵੀਂ ਉਹ?
ਪੰਜ ਕੁ ਸਾਲ ਤਾਂ ਲੱਗ ਗਏ ਉਹਨੂੰ,
ਅੱਛਾ, ਪੰਜ ਸਾਲ ਹੋ ਗਏ ਕੂਲਰ ਆਏ ਨੂੰ।
ਪੰਜ ਛੇ ਸਾਲ। ਵਧੀਆ ਵਧੀਆ ਸੀ ਮੋਟਰ ਉਹ ਵੀ ਹੁਣ ਤਾਂ, ਉਹ ਵਿੱਚ ਕੱਟੀ ਗਈ ਚਾਰ ਸੌ।
ਹੂੰ,
ਹਾਂ ਭਈਆ।
ਮੋਟਰ ਦਾ ਬੜਾ ਫਰਕ ਹੈ, ਹਵਾ ਤਾਂ ਐ ਮਾਰੂਗਾ।
ਫਿਰ ਫਾਰਮ ਦਾ ਹੀ ਔਖਾ ਸੀਗਾ ਹਨਾ।
ਹੂੰ, ਹੋਰ ਦਾ ਪੱਖਾ ਬੈਠਾ ਊਂ ਵੀ ਬਸ ਪੱਖੇ ਨਾਲ ਹੁੰਦਾ ਤਾਂ ਕੀ ਹੈ, ਇੱਕ ਬਸ ਬੈਠੇ ਨੇ।
ਹੂੰ,
ਨਾਲੇ ਆਹ ਚੀਜ਼ਾਂ ਆ ਵਧੀਆ ਲੱਗੀਆਂ
ਐਂ ਖਰਚੇ ਖੜੇ ਹੋ ਜਾਂਦੇ ਨੇ। ਇੱਕ ਸਾਡਾ ਫੋਨ ਖਰਾਬ ਹੋਇਆ ਪਿਆ,
ਹੂੰ, ਇੱਕ ਫੋਨ ਨਵਾਂ ਆਇਆ ਜੀ।
ਫੋਨ ਦਾ ਸਰਜੂ, ਇਹ ਠੀਕ ਆ।
ਪਤਾ ਨਹੀਂ ਹੈ।
ਹਾਂ,
ਫੋਨ ਬਿਨਾਂ ਸਰਦਾ।
ਫੋਨ ਵੀ ਨਾ ਕਹਿੰਦਾ ਸਰ ਸਾਨੂੰ ਫੋਨ ਬਿਨਾਂ ਵੀ ਨਹੀਂ ਸਰਦਾ।
ਹੂੰ, ਉਹ ਫੋਨ ਆਉਂਦੇ ਨੇ ਨਾ।
ਤੇ ਫੋਨ ਦਾ ਸਾਡਾ ਇੰਨਾ ਕੰਮ ਉਲਝਿਆ ਪਿਆ
ਪਹਿਲਾਂ ਤਾਂ ਮੈਂ ਫੋਨ ਲੈਣ ਜਾਂਦਾ ਸੀ, ਹੁਣ ਇਹ ਖੜਾ ਦੇਖਿਆ ਮੈਂ ਪਹਿਲਾਂ ਇਹ
ਆ, ਤਾਂ ਪਤਾ ਹੀ ਨਹੀਂ ਸੀ ਵੀ ਆਹ ਖਰਚਾ ਨਿਕਲਿਆ ਉਹ। ਆ ਹੁੰਦੀ ਆ ਕਬੀਲਦਾਰੀ ਹਨਾ, ਕੰਮ ਕੋਈ ਕਰਦੇ ਆ, ਖਰਚਾ ਕਿਸੇ ਪਾਸੇ ਹੋ ਜਾਂਦਾ।
ਕਿਆ ਮਸ਼ੀਨ ਦਾ ਆ ਵੀ ਲਿਆਂਦਾ ਪਾਈਪ ਜਾਂ ਇਹਦੇ ਬਿਨਾਂ ਵੀ ਉਹ ਹੋਇਆ ਪਿਆ ਸੀ, ਟੁੱਟਿਆ ਪਿਆ ਸੀ।
ਚਲ
ਅੱਧ ਵੀ ਉਰੀ ਨੇੜੇ ਹੀ ਕਰਾ ਦਾਂਗੇ।
ਹਾਂ ਹਾਂ, ਫਿਰ ਰਸਤੇ ਚੋਂ ਤਾਰ ਚੱਕੀ ਜਾਊਗੀ।
ਹੂੰ, ਇਹਦਾ ਜਵਾਕ ਕਰਕੇ ਔਖਾ ਯਾਰ। ਮੈਂ ਨਾ ਹੋਵੇ ਉਹ ਸਟਾਰਟ ਤਾਂ ਵੀ ਲਾਈਟ ਤਾਂ ਚੱਲ ਰਹੀ ਸੀ, ਮੈਂ ਤਾਂ ਉਰੇ ਸਾਨੂੰ ਐ ਅੰਦਰ ਖੜ ਗਿਆ ਵੀ ਲਾਈਟ ਚਲੀ ਗਈ।
ਤੂੰ ਪੀੜੇ ਤੇ ਬੈਠ ਗਿਆ, ਕੀ ਕਰੀ ਜਾਨਾ?
Mama.
ਉਹ ਤੇਰੀ ਗੱਡੀ ਕਿੱਥੇ ਆ? ਕੀ ਕਰਦੇ ਇੱਥੇ ਬੈਠਾ ਹੈ? ਰੋਟੀ ਰੋਟੀ ਬਣਾ ਲਾ।
Mama.
ਠੀਕ ਹੈ ਹੁਣ ਇਹ ਪਤਾ ਨਹੀਂ ਕੋਈ ਕਾਰਵਾਈ।
ਹਾਂ ਠੀਕ ਆ, ਹੁਣ ਤਾਂ ਹੁਣ ਤਾਂ ਠੀਕ ਹੈ, ਠੀਕ ਹੈ।
ਵਧੀਆ।
ਲਓ ਜੀ, ਹੁਣ ਮੈਂ ਆ ਗਈ ਰਸੋਈ 'ਚ ਤੇ ਬਣਾਉਣ ਲੱਗਦੀ ਆ ਸਬਜ਼ੀ ਹਨਾ। ਅੱਜ ਜਿਹੜਾ ਸ਼ਡਿਊਲ ਆ, ਤੁਸੀਂ ਕਹੋਗੇ ਅੱਜ ਜਸਨੀਤ ਬਿਮਾਰ ਹੋ ਗਈ ਨਾ, ਉਹਦੇ ਕਰਕੇ ਹੁਣ ਇੰਨਾ ਉਹ ਹੋ ਗਿਆ। ਤੇ ਹੁਣ ਮੈਂ ਕਿਹਾ ਸਬਜ਼ੀ ਬਣਾ ਲਾਂ ਫਟਾਫਟ, ਭਿੰਡੀ ਦੀ ਸਬਜ਼ੀ ਬਣਾਉਣੀ ਆ। ਹਾਂ, ਸਰੋਂ ਦਾ ਤੇਲ। ਉਦੋਂ ਬ੍ਰੈਡ ਬਣਾਈ ਸੀ, ਬ੍ਰੈਡ ਬਣਾਈ ਸੀ ਨਾ ਕਿ ਪਕੌੜੇ?
ਹਾਂ, ਬ੍ਰੈਡ ਦੋਨੇ ਚੀਜ਼ਾਂ ਹੀ ਬਣੀਆਂ ਸੀ।
ਬ੍ਰੈਡ ਤੇ ਪਕੌੜੇ। ਹਾਂਜੀ, ਤੇ ਮੈਂ ਕਿਹਾ ਜ਼ਿਆਦਾ ਵੀ ਨਾ ਪੈ ਗਿਆ ਹੋਵੇ, ਚਲੋ ਉਹੀ ਪਿਆ ਸੀਗਾ, ਉਹ ਮੈਂ ਗੜਬੀ ਚ ਕੱਢ ਕੇ ਰੱਖਤਾ ਸੀ, ਉਹ ਪਾ ਦਿੰਦੀ ਆ। ਇਹਦੇ ਸਟਿੱਕਰ ਤਾਂ ਹੈ ਨਹੀਂ।
ਸਟਿੱਕਰ ਉਹ ਲੈ ਜਾਂਦਾ ਨਾ ਉਹਦੇ ਨਾਲ, ਉਹ ਫਰਿੱਜ 'ਚ ਉਹ ਇੱਧਰ ਉੱਧਰ ਬੋਤਲਾਂ ਹੁੰਦੀਆਂ ਨੇ।
ਅੱਛਾ, ਸੰਦੀਪ ਲੈ ਕੇ ਆਏ ਨੇ
ਮੈਨੂੰ ਵਹਿਮ ਰਹਿੰਦਾ ਯਾਰ ਵੀ ਇਹ ਪਾਣੀ ਉਹਨੂੰ ਵਧੀਆ ਦਿੱਤਾ ਜਾਵੇ, ਉਹਨੂੰ ਵਧੀਆ ਹੀ।
ਪਾਣੀ, ਉਹ ਮਿਨਰਲ ਵਾਟਰ ਦਾ ਉੱਥੋਂ ਸ਼ਾਪ ਤੋਂ। ਜਸਨੀਤ ਨੂੰ ਫਿਰ ਮੈਡੀਸਿਨ ਦੇਣੀ ਹੁੰਦੀ ਆ, ਦਵਾਈ ਵਗੈਰਾ ਦੇਣੀ। ਮੈਂ ਆ ਜਾਨੀ ਆ ਜੀ, ਬਸ ਮੈਂ ਮਾੜਾ ਜਿਹਾ ਪਾਇਆ ਮੈਂ ਤੜਕਾ।
ਹਾਂ, ਕੋਈ ਠੀਕ ਹੈ।
ਤੇ ਜਸਨੀਤ ਨੂੰ ਦਵਾਈ ਦੇਣੀ ਇੰਨੀ ਜ਼ਿਆਦਾ ਔਖੀ ਹੈ, ਇੰਨੀ ਜ਼ਿਆਦਾ ਔਖੀ ਆ, ਉਹ ਲੈਂਦੀ ਹੋਈ ਨਹੀਂ ਹੈਗੀ। ਬਹੁਤ ਮੁਸ਼ਕਲ ਨਾਲ ਜਿਹੜੀ ਦਵਾਈ ਦਿੰਦੇ ਆ। ਤੇ ਇੱਕ ਅੱਜ ਗਰਮੀ ਨੇ ਇੰਨੀ ਅੱਤ ਮਚਾਈ ਪਈ ਆ, ਬਹੁਤ ਜ਼ਿਆਦਾ ਗਰਮੀ ਹੋਈ ਪਈ ਆ, ਪਤਾ ਨਹੀਂ ਕਿਉਂ। ਕੱਲ ਤਾਂ ਮੌਸਮ ਹੈਗਾ ਸੀਗਾ ਸੋਹਣਾ। ਪਿਆਜ਼ ਵੀ ਮੈਂ ਮੋਟੇ ਮੋਟੇ ਕੱਟੀ ਜਾਂਦੀ ਹਾਂ ਕਾਹਲ 'ਚ। ਤੇ ਕੱਲ ਤਾਂ ਹੈਗਾ ਸੀਗਾ ਮੌਸਮ ਸੋਹਣਾ ਸੀਗਾ, ਤੇ ਅੱਜ ਤਾਂ ਇੰਨੀ ਹੁਮਸ ਜੀ ਹੋਈ ਪਈ ਆ। ਅੱਜ ਸਵੇਰ ਦੇ ਐ ਹੋ ਗਿਆ। ਪਹਿਲਾਂ ਇੱਕ ਤਾਂ ਕੱਲ ਸੰਦੀਪ ਹਲੇ ਫੋਨ ਲੈਣ ਦਾ ਕਹਿੰਦੇ ਸੀ, ਅੱਜ ਸਵੇਰੇ ਸਵੇਰੇ ਕੂਲਰ ਦੀ, ਕੂਲਰ ਬੰਦ ਹੋ ਗਿਆ ਦੁਪਹਿਰੇ ਜੇ, ਤੇ ਕੂਲਰ ਬਿਨਾਂ ਹੁਣ ਸਰਦਾ ਨਹੀਂ ਹੈਗਾ ਫਾਰਮ ਦੇ ਵਿੱਚ। ਤੇ ਜਦੋਂ ਬੰਦ ਹੋਇਆ ਸਾਨੂੰ ਐ ਹੋ ਗਿਆ ਵੀ ਕਿਤੇ ਪਲੱਗ ਪਲੁੱਗ 'ਚ ਕੋਈ ਪ੍ਰੋਬਲਮ ਪੈ ਗਈ। ਪਲੱਗ ਬਦਲ ਕੇ ਦੇਖਿਆ, ਪਰ ਇੰਨੀ ਕਿਸਮਤ ਕਿੱਥੇ ਤੇਜ਼ ਹਨਾ, ਪਲੱਗ 'ਚ ਕਾਹਨੂੰ ਸੀਗਾ ਹਨਾ, ਕੂਲਰ ਨੂੰ ਹੀ ਕੋਈ ਦਿੱਕਤ ਆ ਗਈ, ਮੋਟਰ 'ਚ ਹੀ ਕੋਈ ਦਿੱਕਤ ਆ ਗਈ। ਤੇ ਉਹਦੇ ਇਹ ਨਵੀਂ ਲਿਆ ਸੀ, ਪੰਜ ਸਾਲ ਹੋਏ ਨੇ, ਤੇ ਦਿੱਕਤ ਆ ਦਿੱਕਤ ਆ ਗਈ। ਫਿਰ ਫਿਰ ਨਵੀਂ ਮੋਟਰ ਲਿਆਂਦੀ ਹੈ ਐਟ ਏ ਟਾਈਮ, ਤੇ ਕਰਪਟਨ ਦੀ ਸੀਗੀ, ਕਰਪਟਨ ਦੀ ਮੋਟਰ ਹੈ, ਆਈ ਵੀ ਕੋਸਟਲੀ ਹੈ ਥੋੜੀ ਜਿਹੀ, ਪਤਾ ਨਹੀਂ ਸ਼ਾਇਦ ਪੈਂਤੀ ਸੌ ਦੀ ਕਹਿੰਦੇ ਸੀ ਹਨਾ। ਐਂ ਖਰਚੇ ਖੜੇ ਹੋ ਜਾਂਦੇ ਨੇ, ਪਤਾ ਹੀ ਨਹੀਂ ਲੱਗਦਾ ਹੈਗਾ, ਕਰਨ ਕੁਛ ਲੱਗਦੇ ਆ ਤੇ ਖਰਚਾ ਕਿਸੇ ਹੋਰ ਪਾਸੇ ਨੂੰ ਚੱਲ ਪੈਂਦਾ। ਸਾਰਾ ਦਿਨ ਚੱਲੋ ਚੱਲ ਆ, ਸਾਰਾ ਦਿਨ ਚੱਲੋ ਚੱਲ ਆ। ਜਦ ਛੋਟੇ ਹੁੰਦੇ ਸੀ, ਜਦ ਮੰਮੀ ਹੁਣੇ ਘਰੇ ਹਨਾ ਐ ਗੱਲ ਜੀ ਕਰਦੇ ਹੁੰਦੇ ਨੇ ਵੀ ਆਹ ਹੁਆ, ਤੇ ਉਦੋਂ ਐ ਨਹੀਂ ਸੀ ਲੱਗਦਾ, ਉਦੋਂ ਪਤਾ ਹੀ ਨਹੀਂ ਸੀ ਹੁੰਦਾ ਹਨਾ ਵੀ ਕੀ ਕਹੀ ਜਾਂਦੇ ਨੇ। ਹੁਣ ਪਤਾ ਲੱਗਦਾ ਹਨਾ, ਜਦੋਂ ਖੁਦ ਕਬੀਲਦਾਰ ਬਣ ਗਏ ਤੇ ਫਿਰ ਪਤਾ ਲੱਗਦਾ ਹੁੰਦਾ ਵੀ ਇਹ ਹੁੰਦੀ ਹੈ ਚੱਲੋ ਚੱਲ। ਆਪ ਫਿਰ ਉਦੋਂ ਮਾੜੀ ਜਿਹੀ ਗੱਲ ਦਾ ਹਾਸਾ ਪਾ ਲੈਂਦੇ ਹੁੰਦੇ ਆ ਆਪਾਂ, ਜਦੋਂ ਛੋਟੇ ਹੁੰਦੇ ਆ ਨਾ, ਸਾਰੇ ਭੈਣ ਭਾਈ ਇਕੱਠੇ ਬੈਠੇ ਹੁੰਦੇ ਆ ਤੇ ਹਾਸ ਹਾਸਾ ਬਹੁਤ ਨਿਕਲਦਾ ਹੁੰਦਾ ਨਾ। ਉਹ ਵੀ ਬਸ ਜਦੋਂ ਮਜ਼ਾਕ ਮਜ਼ਾਕ 'ਚ ਆਪਾਂ ਇੱਕੋ ਜਿਹੇ ਟਾਈਮ ਜਿਹਾ ਆਉਂਦਾ ਹੁੰਦਾ ਕੇਰਾ ਹਨਾ, ਆਪਾਂ ਉਹੀ ਹੱਸੀ ਜਾਂਦੇ ਹੁੰਦੇ ਆ, ਉਹੀ ਹੱਸੀ ਜਾਂਦੇ ਹੁੰਦੇ ਆ ਹਰ ਇੱਕ ਗੱਲ ਤੇ। ਤੇ ਕਈ ਕਈ ਗੱਲਾਂ ਤਾਂ ਛੇਤੀ ਰਹਿ ਜਾਂਦੀਆਂ ਨੇ ਹਨਾ। ਜਦੋਂ ਅਸੀਂ ਛੋਟੇ ਹੁੰਦੇ ਸੀ, ਮੈਂ ਤੇ ਮੇਰੀ ਭੈਣ ਤੇ ਚਾਚੇ ਦੀ ਬੇਟੀ ਹਨਾ, ਅਸੀਂ ਐਂ ਗੱਲਾਂ ਕਰਨ ਲੱਗ ਜਾਂਦੀ ਆ, ਤੇ ਉਹ ਵੀ ਜਦ ਆਪਾਂ ਮੰਮੀਆਂ ਬਣ ਗਈਆਂ ਹਨਾ, ਵੀ ਆਪਣੀਆਂ ਮੰਮੀਆਂ ਤਾਂ ਉਹੀ ਸਾਰਾ ਦਿਨ ਘਰੇ ਬੈਠੀਆਂ ਰਹਿੰਦੀਆਂ ਨੇ ਹਨਾ, ਕਿਤੇ ਨਹੀਂ ਜਾਂਦੀਆਂ ਜੁੰਦੀਆਂ ਹੈਗੀਆਂ। ਤੇ ਵੀ ਜਦ ਆਪਾਂ ਮੰਮੀਆਂ ਬਣ ਗਈਆਂ, ਆਪਾਂ ਤਾਂ ਰੋਜ਼ ਬਸ ਕਦੇ ਧੂਰੀ, ਕਦੇ ਸੰਗਰੂਰ, ਕਦੇ ਕਿਤੇ ਵੀ ਐਂ ਚਲੇ ਜਾਇਆ ਕਰਾਂਗੇ, ਪਰ ਉਦੋਂ ਪਤਾ ਹੀ ਨਹੀਂ ਸੀ ਹੁੰਦਾ ਹਨਾ। ਹੁਣ ਜਦੋਂ ਕਿਧਰੇ ਜਾਣਾ ਪੈਂਦਾ, ਇੱਕ ਰਾਤ ਪਹਿਲੇ ਟੈਨਸ਼ਨ ਪੈ ਜਾਂਦੀ ਹੈ ਵੀ ਹਾਏ ਜਾਣਾ ਪਊਗਾ। ਤੇ ਉਹ ਇਹ ਹੁੰਦਾ ਕੰਮ ਕਰਕੇ ਜਾਣਾ ਪੈਂਦਾ ਆ, ਆਉਂਦਿਆਂ ਨੂੰ ਕੰਮ ਫੇਰ ਹੁੰਦੇ ਨੇ ਹਨਾ। ਜਦੋਂ ਘਰੇ ਹੁੰਦੇ ਚੱਲ ਫਿਰ ਮਾੜਾ ਮੋਟਾ ਸ਼ਡਿਊਲ ਜਾਂ ਮਤਲਬ ਠੀਕ ਰਹਿੰਦਾ, ਆਪਾਂ ਕੰਮ ਕਰੀ ਜਾਂਦੇ ਹਾਂ ਹਨਾ, ਰੈਸਟ ਹੋ ਜਾਂਦੀ ਹੈ ਵਿੱਚ ਦੀ। ਤੇ ਬਾਕੀ ਬੱਚੇ ਦੀ ਹਨਾ ਗੱਲਾਂ ਟਾਈਮ ਟਾਈਮ ਨਾਲ ਹਨਾ, ਜ਼ਿੰਦਗੀ ਦੀਆਂ ਗੱਲਾਂ ਜਿਹੜੀਆਂ ਆਪਣੀਆਂ ਬਦਲਦੀਆਂ ਰਹਿੰਦੀਆਂ ਨੇ। ਤੇ ਇੱਕ ਇਹ ਹੁੰਦਾ ਨਾ ਵੀ ਜ਼ਿੰਦਗੀ ਕੀ ਆ ਹਨਾ, ਜਦੋਂ ਹੌਲੀ ਹੌਲੀ ਆਪਣੀ ਏਜ ਹੋਣ ਲੱਗ ਜਾਂਦੀ ਆ, ਆਪਾਂ ਇਹ ਚੀਜ਼ ਨੂੰ ਸਮਝਣ ਜਿਹੇ ਲੱਗ ਜਾਂਦੇ ਆ ਵੀ ਕੀ ਚੀਜ਼ ਆ ਹਨਾ ਜ਼ਿੰਦਗੀ। ਤੇ ਬਸ ਮੈਨੂੰ ਤਾਂ ਹੁਣ ਇਹੀ ਲੱਗਦਾ ਹੁੰਦਾ ਹਨਾ ਵੀ ਜ਼ਿੰਦਗੀ ਕੁਛ ਨਹੀਂ, ਬਸ ਇਹਨੂੰ ਇੰਜੋਏ ਕਰ ਲਓ, ਜੋ ਵੀ ਦਿਨ ਆਇਆ ਹਨਾ ਵਧੀਆ ਗੁਜ਼ਾਰ ਲਓ। ਵਾਹਿਗੁਰੂ ਸਾਰਿਆਂ ਨੂੰ ਸੁੱਖ ਸ਼ਾਂਤੀ ਦੇਵੇ ਹਨਾ। ਹੁਣ ਹੋ ਗਿਆ ਮੇਰਾ ਤੇਲ ਗਰਮ, ਆਪਾਂ ਇਹ 'ਚ ਪਾ ਦਈਏ ਪਿਆਜ਼। ਪਿਆਜ਼ ਭੁੱਜ ਜਾਣਗੇ, ਪਿਆਜ਼ ਤੇ ਜੀਰਾ ਪਾ ਦਾਂਗੇ। ਤੇ ਕਈ ਵਾਰ ਇਹੋ ਜਿਹੀ ਸਬਜ਼ੀ ਬਣਾਈ ਹੋਈ ਬਹੁਤ ਟੇਸਟੀ ਬਣ ਜਾਂਦੀ ਹੈ। ਇੰਨੀ ਕੁ ਭਿੰਡੀ ਸੀ, ਭਿੰਡੀ ਹੈਗੀ ਹੈ ਘਰ ਦੀ, ਆਪਣੇ ਬਾਹਰੋਂ ਹੀ ਤੋੜੀ ਹੋਈ ਹੈ, ਕੱਲ ਤੋੜੀ ਅੱਜ ਤੋੜ ਲਈ ਹਨਾ ਕੁਛ।
ਟੇਸਟੀ ਤੋਂ ਵੀ ਟੇਸਟੀ।
ਤੇ ਬਸ ਵਾਹਿਗੁਰੂ ਕਰੇ ਹੁਣ ਜਸਨੀਤ ਛੇਤੀ ਛੇਤੀ ਠੀਕ ਹੋ ਜੇ, ਉਹਨੂੰ ਨਾ ਇਨਫੈਕਸ਼ਨ ਜੀ ਹੋਈ ਪਈ ਆ। ਬਸ ਫਿਰ ਮੇਰੀ ਨਾ ਜਾਨ ਫੜੀ ਜਾਂਦੀ ਹੈ ਜਦੋਂ ਐਂ ਜੀ ਹੋ ਜਾਂਦਾ ਹੁੰਦਾ, ਫਿਰ ਸਾਨੂੰ ਬਹੁਤ ਜ਼ਿਆਦਾ ਟੈਨਸ਼ਨ ਹੋ ਜਾਂਦੀ ਆ, ਕਿਉਂਕਿ ਉਸ ਤੋਂ ਪਹਿਲਾਂ ਹੀ ਕਮਜ਼ੋਰ ਆ ਤੇ ਖਾਂਦੀ ਪੀਂਦੀ ਘੱਟ ਆ। ਜਦੋਂ ਐਂ ਹੋ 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 ਜੇ ਫਿਰ ਉਦੋਂ ਵੀ ਐਂ ਹੋ ਜਾਂਦਾ ਹਨਾ, ਵੀ ਐਂ ਹੁੰਦਾ ਵੀ ਆਪ ਨੂੰ ਕੁਛ ਹੋ ਹੋਵੇ, ਵੀ ਬੱਚੇ ਨੂੰ ਤਾਂ ਜਮੀ ਨਾ ਹੋਵੇ, ਬੱਚੇ ਤਾਂ ਹੱਸਦੇ ਖੇਡਦੇ ਹੀ ਸੋਹਣੇ ਲੱਗਦੇ ਨੇ। ਤੇ ਵਾਹਿਗੁਰੂ ਬਸ ਸਾਰੇ ਬੱਚਿਆਂ ਨੂੰ ਹਨਾ ਤੰਦਰੁਸਤੀਆਂ ਦੇਵੇ, ਖੁਸ਼ ਰੱਖੇ। ਇੱਥੇ ਹੈਗੀ ਹੁਣ ਬਸ ਇਹਨਾਂ ਨੂੰ ਥੋੜਾ ਜਿਹਾ ਸੇਕ ਲੱਗੀ ਜਾਊ। ਸੰਦੀਪ ਦਿੰਦੇ ਨੇ ਉਹਨੂੰ ਮੈਡੀਸਿਨ, ਤੇ ਮੈਂ ਹੁਣ ਅੰਦਰ ਜਾ ਕੇ ਦੇਖਦੀ ਹਾਂ, ਹਜੇ ਪਿਆਜ਼ਾਂ ਨੂੰ ਸੇਕ ਲੱਗਦਾ, ਫਿਰ ਆ ਕੇ ਲੂਣ ਮਿਰਚ ਪਾਉਂਗੀ, ਨਾਲੇ ਫਿਰ ਭਿੰਡੀ ਪਾ ਦੂੰਗੀ, ਸਿਮ ਤੇ ਕਰਕੇ ਰੱਖ ਦੂੰਗੀ ਤੇ ਬਣੀ ਜਾਊ। ਫਿਰ ਮੈਂ ਆਟਾ ਗੁੰਨ ਕੇ ਹਨਾ ਕੁਛ ਟਾਈਮ ਹਨਾ ਥੋੜੀ ਜਿਹੀ ਮਤਲਬ ਹਵਾ ਹੁਵਾ ਲੈ ਕੇ ਏਸੀ ਦੀ ਹਨਾ ਕਰਕੇ ਹਨਾ ਫੇਰ ਆਉਂਗੀ, ਫੇਰ ਆਊਂ ਰੋਟੀ ਬਣਾਉਣ, ਫੇਰ ਰੋਟੀ ਬਣਾ ਕੇ ਲੈ ਕੇ ਜਾਊਂ। ਚਲੋ ਰੋਟੀ ਨੂੰ ਨਹੀਂ ਫਿਰ ਕੁਛ ਵੀ ਲੱਗਦਾ ਹੁੰਦਾ ਬਣਾਉਣ ਨੂੰ, ਤੇ ਦਾਲ ਸਬਜ਼ੀ ਦਾ ਹੁੰਦਾ ਹਨਾ ਵੀ ਬਣ ਜੇ, ਕੱਲਿਆਂ ਦੇ ਇਸ ਤਰ੍ਹਾਂ ਦੇ ਕੰਮ ਹੁੰਦੇ ਨੇ। ਤੇ ਸਾਰਿਆਂ ਨੂੰ ਰਿਕੁਐਸਟ ਹੈ ਜੀ ਹਨਾ, ਦੇਖੋ ਬਲੌਗ ਜਿਹੇ ਜਿਹੇ ਵੀ ਆਉਂਦੇ ਨੇ ਹਨਾ, ਜ਼ਰੂਰ ਪਿਆਰ ਦਿਆ ਕਰੋ, ਜ਼ਰੂਰ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ। ਤੇ ਚਲੋ ਜੀ, ਇਹਦੇ ਨਾਲ ਹੀ ਆਪਾਂ ਅੱਜ ਵਾਲੀ ਵੀਡੀਓ the and ਕਰਦੇ ਹਾਂ। ਵਾਹਿਗੁਰੂ ਸੁੱਖ ਰੱਖੇ, ਕੱਲ ਨੂੰ ਮਿਲਦੇ ਹਾਂ ਸੋਹਣੀ ਜੀ ਨਵੀਂ ਵੀਡੀਓ ਨਾਲ ਹਨਾ। ਤੇ ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ। Bye bye, take care.